YouTube channel KUDRAT DE VARDAN ਔਰ Facebook page Harcharan Singh Gill ਜੀ ਵਾਲਿਆਂ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਮਿੱਠੇ ਸੋਢੇ ਦੀ, ਸੋਡੀਅਮ ਕਾਰਬੋਨੇਟ। ਸੋਡੀਅਮ ਕਾਰਬੋਨੇਟ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਖਾਣੇ ਬਣਾਉਣ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਖਾਸ ਕਰਕੇ ਜਿੰਨੇ ਵੀ ਬੇਕਰੀ ਉਤਪਾਦ ਨੇ, ਬਿਸਕੁਟ ਹੈ, ਡਬਲ ਰੋਟੀਆਂ ਵਗੈਰਾ, ਉਹਨਾਂ 'ਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਹਲਵਾਈਆਂ ਦੇ ਵੱਲੋਂ ਮਠਿਆਈਆਂ ਬਣਾਉਣ ਵੇਲੇ ਇਹਦੀ ਵਰਤੋਂ ਕੀਤੀ ਜਾਂਦੀ ਹੈ। ਸਾਡੇ ਰਸੋਈ ਘਰਾਂ ਦੇ ਵਿੱਚ ਅਕਸਰ ਹੀ ਅਸੀਂ ਇਹਦੀ ਵਰਤੋਂ ਕਰਦੇ ਹਾਂ ਖਾਣਾ ਬਣਾਉਣ ਦੇ ਵਿੱਚ। ਤਾਂ ਜਿੱਥੇ ਇਹ ਖਾਣਾ ਬਣਾਉਣ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਦੇ ਹਾਂ, ਇਹ ਕੰਮ ਆਉਂਦਾ, ਉੱਥੇ ਅੱਜ ਆਪਾਂ ਜਿਹੜੀ ਇਹਦੀ ਗੱਲ ਕਰਨੀ ਹੈ ਸੋਡੀਅਮ ਕਾਰਬੋਨੇਟ ਦੀ, ਮਿੱਠੇ ਸੋਢੇ ਦੀ ਗੱਲ ਕਰਨੀ ਹੈ, ਇਹਦੇ ਔਸ਼ਧੀ ਗੁਣਾਂ ਦੀ ਗੱਲ ਕਰਨੀ ਹੈ। ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਔਸ਼ਧੀ ਹੈ ਜਿਹੜੀ ਸਾਨੂੰ ਆਸਾਨੀ ਦੇ ਨਾਲ ਹੀ ਮਿਲ ਜਾਂਦੀ ਹੈ ਅਤੇ ਇਹਦੀ ਵਰਤੋਂ ਦੇ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਕਰ ਸਕਦੇ ਹਾਂ। ਬਹੁਤ ਸਾਰੀਆਂ ਬਿਮਾਰੀਆਂ ਆਉਣ ਤੋਂ ਜਿਹੜਾ ਹੈਗਾ ਪਹਿਲਾਂ ਹੀ ਇਹ ਸਾਨੂੰ ਬਚਾ ਦਿੰਦਾ ਹੈ। ਸੋ ਜੇ ਆਪਾਂ ਗੱਲ ਕਰਦੇ ਹਾਂ ਇਹਦੇ ਗੁਣਾਂ ਦੀ, ਤਾਂ ਇਹਦਾ ਗੁਣ ਪਹਿਲਾ ਕੀ ਹੈ ਵੀ ਇਹ ਸਾਡੇ ਹਾਜ਼ਮੇ ਨੂੰ ਦਰੁਸਤ ਕਰਦਾ ਹੈ। ਪੇਟ ਭਰਿਆ ਭਰਿਆ ਤੇਜ਼ਾਬ ਬਣ ਜਾਂਦਾ ਹੈ, ਗਲ ਤੱਕ ਜਲਣ ਹੈ, ਬਦਹਜ਼ਮੀ ਹੋ ਗਈ, ਖੱਟੇ ਡਕਾਰ ਆਉਂਦੇ ਹੈ, ਤਾਂ ਇਹਦੀ ਅਸੀਂ ਵਰਤੋਂ ਕਰਦੇ ਹਾਂ, ਠੀਕ ਹੋ ਜਾਂਦਾ ਹੈ। ਗਲੇ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ, ਸੋਜਿਸ਼ ਮਹਿਸੂਸ ਹੁੰਦੀ ਹੈ, ਤਾਂ ਉਹਦੇ ਤੋਂ ਰਾਹਤ ਦਿਵਾਉਂਦਾ ਹੈ। ਮੂੰਹ ਦੀ ਬਦਬੂ ਨੂੰ ਠੀਕ ਕਰਦਾ ਹੈ। ਜ਼ਿਆਦਾ ਪਸੀਨਾ ਆਉਂਦਾ ਹੈ, ਪਸੀਨੇ 'ਚੋਂ ਬਦਬੂ ਆਉਂਦੀ ਹੈ, ਸਾਡੇ body 'ਚੋਂ ਜਿਹੜੀ ਬਦਬੂ ਆਉਣ ਲੱਗ ਜਾਂਦੀ ਉਹਨੂੰ ਠੀਕ ਕਰਦਾ ਹੈ। ਸਰੀਰ ਦੇ ਵਿੱਚੋਂ ਤੇਜ਼ਾਬੀਪਣ ਨੂੰ ਘੱਟ ਕਰਕੇ ਗੁਰਦਿਆਂ ਦੀ ਸਫਾਈ ਕਰਦਾ ਹੈ। ਮੂੰਹ ਦੇ ਛਾਲੇ ਠੀਕ ਕਰਦਾ, ਦੰਦਾਂ ਦੇ ਪੀਲੇਪਣ ਨੂੰ ਜੇ ਅਸੀਂ ਇਹਦਾ ਪੇਸਟ ਕਰਦੇ ਹਾਂ ਠੀਕ ਕਰਦਾ ਹੈ। ਮਧੂਮੱਖੀ ਵਗੈਰਾ ਕੁਛ ਵੀ ਕੱਟ ਜਾਂਦਾ ਹੈ, ਜ਼ਹਿਰੀਲਾ ਕੋਈ ਵੀ ਜਾਨਵਰ, ਤਾਂ ਉਹਦੇ ਡੰਗ ਦੇ ਉੱਪਰ ਜੇ ਅਸੀਂ ਇਹਨੂੰ ਥੋੜ੍ਹਾ ਪੇਸਟ ਰੂਪ ਦੇ ਵਿੱਚ ਲਾ ਦਿੰਦੇ ਹਾਂ ਤਾਂ ਉਹਦੇ ਤੋਂ ਵੀ ਸਾਨੂੰ ਇਹ ਬਚਾਉਂਦਾ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਸਾਨੂੰ ਇਹ ਬਚਾਉਂਦਾ ਹੈ। ਹੁਣ ਆਪਾਂ ਇਹਦੀ ਵਰਤੋਂ ਜ਼ਿਕਰ ਕਰਦੇ ਹਾਂ, ਆਪਾਂ ਇਹਦੀ ਵਰਤੋਂ ਕਿੰਨੀ ਕਰਨੀ ਹੈ, ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ। ਤਾਂ ਜੇ ਮੰਨ ਲਓ ਸਾਨੂੰ ਖਾਣਾ ਹਜ਼ਮ ਨਹੀਂ ਹੋ ਰਿਹਾ ਤਾਂ ਉਹਦੇ ਵਾਸਤੇ ਕੀ ਹੈ ਵੀ ਚਮਚੇ ਦਾ ਚੌਥਾ ਹਿੱਸਾ, ਤੀਜੇ ਕੁ ਹਿੱਸਾ ਚੌਥਾ ਜਿਹੜਾ ਚਮਚੇ ਦਾ, ਇਹਨੂੰ ਅਸੀਂ ਇੱਕ ਅੱਧੇ ਕੁ ਗਲਾਸ ਪਾਣੀ ਦੇ ਵਿੱਚ ਮਿਲਾ ਕੇ ਜੇ ਪੀ ਲੈਂਦੇ ਹਾਂ ਤਾਂ ਥੋੜ੍ਹੀ ਦੇਰ ਦੇ ਵਿੱਚ ਕੀ ਹੋਵੇਗਾ, ਉਹਦੇ ਨਾਲ ਸਾਡਾ ਖਾਣਾ ਜਿਹੜਾ ਹਜ਼ਮ ਹੋ ਜਾਏਗਾ, ਸਾਨੂੰ ਡਕਾਰ ਆ ਜਾਏਗਾ। ਫਿਰ ਵੀ ਥੋੜ੍ਹੀ ਜ਼ਿਆਦਾ ਸਮੱਸਿਆ ਹੈ ਤਾਂ ਫਿਰ ਅਸੀਂ ਕੀ ਕਰਨਾ, ਚਮਚੇ ਦਾ ਚੌਥਾ ਹਿੱਸਾ, ਤੀਜਾ ਹਿੱਸਾ ਇਹ ਲੈਣਾ ਅਤੇ ਇਹਦੇ 'ਤੇ ਥੋੜ੍ਹਾ ਜਿਹਾ ਸੇਂਧਾ ਨਮਕ ਔਰ ਅੱਧਾ ਕੁ ਨਿੰਬੂ ਨਿਚੋੜ ਕੇ ਅਸੀਂ ਉਹਨੂੰ ਬਿਨਾਂ ਪਾਣੀ ਮਿਲਾਇਆ ਐਂ ਹੀ ਪੀ ਲੈਂਦੇ ਹਾਂ, ਥੋੜ੍ਹਾ ਜਿਹਾ ਪਾਣੀ ਮਿਲਾ ਕੇ ਐਂ ਹੀ ਪੀ ਲੈਂਦੇ ਹਾਂ। ਤਾਂ ਤੁਸੀਂ ਦੇਖੋਗੇ ਤੁਹਾਨੂੰ ਜਿਹੜਾ ਹੈਗਾ 1.5 ਤੋਂ 2 ਮਿੰਟਾਂ ਦੇ ਵਿੱਚ ਜਿਹੜੀ ਜਲਨ ਹੋ ਰਹੀ ਸੀ ਉਹ 'ਤੇ ਰਾਹਤ ਮਿਲੇਗੀ, ਡਕਾਰ ਆ ਜਾਊਗਾ ਅਤੇ ਖਾਣਾ ਜਿਹੜਾ ਉਹ ਸਾਡਾ ਆਰਾਮ ਨਾਲ ਹਜ਼ਮ ਹੋ ਜਾਂਦਾ, ਯਾਨੀ ਕਿ ਸਾਡੇ ਪਾਚਨ ਤੰਤਰ ਨੂੰ ਦਰੁਸਤ ਕਰਦਾ ਹੈ। ਇਹ ਸਾਡੇ ਪੇਟ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਜਿਹੜਾ ਤੇਜ਼ਾਬ ਹੈ, ਤੇਜ਼ਾਬ ਦੇ ਨਾਲ ਯੂਰਿਕ ਐਸਿਡ ਹੋ ਗਿਆ, ਇਹਦੇ ਨਾਲ ਕੀ ਹੁੰਦਾ, body ਦੇ ਵਿੱਚ ਜਲਨ ਹੁੰਦੀ ਹੈ। ਯੂਰਿਕ ਐਸਿਡ ਹੈ ਜਿਹੜਾ ਉਹ ਗੁਰਦਿਆਂ 'ਚ ਜੰਮਣਾ ਸ਼ੁਰੂ ਹੋ ਜਾਂਦਾ ਹੈ, ਗੁਰਦਿਆਂ ਦੀ ਪੱਥਰੀ ਬਣਦੀ ਹੈ। ਤਾਂ ਇਹਦੀ ਵਰਤੋਂ ਦੇ ਨਾਲ ਸਾਡਾ ਸਰੀਰ ਜਿਹੜਾ ਅਲਕਲਾਈਨ ਹੋ ਜਾਂਦਾ ਹੈ, ਖਾਰੇ ਰੂਪ ਦੇ ਵਿੱਚ ਆ ਜਾਂਦਾ ਹੈ, ਤਾਂ ਗੁਰਦਿਆਂ ਦੀ ਸਫਾਈ ਹੋ ਜਾਂਦੀ ਹੈ। ਤਾਂ ਇਹ ਜਿਹੜਾ ਹੈਗਾ ਗੁਰਦਿਆਂ ਦੇ ਵਿੱਚ ਪੱਥਰੀ ਬਣਨ ਤੋਂ ਵੀ ਸਾਨੂੰ ਬਚਾਉਂਦਾ ਹੈ। ਜੇ ਪਸੀਨਾ ਜ਼ਿਆਦਾ ਆਉਂਦਾ ਹੈ, ਪਸੀਨੇ 'ਚੋਂ ਬਦਬੂ ਆਉਂਦੀ ਹੈ, ਤਾਂ ਉਹਦੇ ਵਾਸਤੇ ਅਸੀਂ ਕੀ ਕਰਨਾ, ਇੱਕ ਬਾਲਟੀ ਪਾਣੀ ਦੇ ਵਿੱਚ ਇੱਕ ਚਮਚ ਦੇ ਕਰੀਬ ਅਸੀਂ ਜਿਹੜਾ ਹੈਗਾ ਮਿੱਠਾ ਸੋਢਾ ਘੋਲ ਕੇ ਉਹਦੇ ਨਾਲ ਨਹਾ ਲੈਣਾ। ਤੁਸੀਂ ਦੇਖੋਗੇ ਕਮਾਲ ਦੇ ਰਿਜ਼ਲਟ ਨੇ ਇਹਦੇ, ਪਸੀਨਾ ਵੀ ਜ਼ਰੂਰਤ ਅਨੁਸਾਰ ਆਊਗਾ ਔਰ ਉਹਦੇ 'ਚੋਂ ਬਦਬੂ ਨਹੀਂ ਹੋਏਗੀ। ਇਸੇ ਤਰ੍ਹਾਂ ਜਿਹੜਾ ਹੈਗਾ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਖਾਣਾ ਖਾਧਾ ਪੀਤਾ ਰਹਿ ਜਾਂਦਾ ਹੈ, ਦੰਦਾਂ ਜਾੜਾਂ ਦੇ ਵਿੱਚ ਫਸਿਆ, ਹੌਲੀ ਹੌਲੀ ਉਹ ਬਦਬੂ ਆਉਣ ਲੱਗ ਜਾਂਦੀ ਹੈ, ਤਾਂ ਉਹਦੇ 'ਚ ਅਸੀਂ ਕੀ ਕਰਨਾ ਹੈ, ਚਮਚੇ ਦਾ ਤੀਜਾ ਕੁ ਹਿੱਸਾ ਅਸੀਂ ਜਿਹੜਾ ਮਿੱਠਾ ਸੋਢਾ ਲੈਣਾ ਅਤੇ ਅੱਧੇ ਕੁ ਗਲਾਸ ਪਾਣੀ ਦੇ ਵਿੱਚ ਇਹਨੂੰ ਘੋਲ ਕੇ 2-3 ਵਾਰ ਕੁਰਲਾ ਕਰਨ ਦੇ ਨਾਲ, ਅੱਛੇ ਤਰੀਕੇ ਨਾਲ ਕੁਰਲਾ ਕਰਨ ਦੇ ਨਾਲ ਮੂੰਹ ਦੀ ਬਦਬੂ ਆ ਜਿਹੜੀ ਉਹ ਠੀਕ ਹੋ ਜਾਂਦੀ ਹੈ। ਸਾਡੇ ਰਸੋਈ ਘਰ ਦੇ ਵਿੱਚੋਂ ਖਾਣੇ ਦੀ ਬਦਬੂ ਆਉਣ ਲੱਗ ਜਾਂਦੀ ਹੈ ਜਾਂ ਸਾਡਾ ਡਸਟਬਿਨ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ, ਤਾਂ ਉੱਥੇ ਅਸੀਂ ਕੀ ਕਰਨਾ ਹੈ, ਇਹਨੂੰ ਜਿਹੜਾ ਹੈਗਾ ਇੱਕ ਚਮਚ ਮਿੱਠਾ ਸੋਢਾ ਅਤੇ ਇਹਨੂੰ ਅੱਧੇ ਕੁ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਜਿਹੜਾ ਹੈਗਾ ਉਹ ਡਸਟਬਿਨ ਨੂੰ ਥੱਲਿਓਂ ਗਿੱਲਾ ਕਰ ਦਿੰਦੇ ਹਾਂ, ਜਾਂ ਸਾਡਾ ਜਿਹੜਾ ਸਿੰਕ ਹੈਗਾ ਸਿੰਕ ਦੇ ਉੱਤੇ ਇਹਦਾ ਛਿੜਕਾਓ ਕਰ ਦਿੰਦੇ ਹਾਂ, ਤਾਂ ਉਹਦੇ ਨਾਲ ਸਿੰਕ ਦੇ ਵਿੱਚੋਂ ਬਦਬੂ ਆਉਣੀ ਆ ਜਿਹੜੀ ਉਹ ਖਤਮ ਹੋ ਜਾਊਗੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਸਾਨੂੰ ਇਹ ਬਚਾਉਂਦਾ ਹੈ। ਜ਼ਰੂਰਤ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਦਵਾਈ ਦੇ ਰੂਪ ਦੇ ਵਿੱਚ ਵਰਤੀਏ। ਹੁਣ ਜੇ ਆਪਾਂ ਗੱਲ ਕਰਦੇ ਹਾਂ ਮੂੰਹ ਦੇ ਛਾਲਿਆਂ ਦੀ, ਤਾਂ ਚਮਚ ਦਾ ਚੌਥਾ ਹਿੱਸਾ ਅਤੇ ਉਹਦੇ ਨਾਲ ਜਿਹੜਾ ਹੈਗਾ ਕੁਰਲੇ ਕਰਨ ਦੇ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਆ। ਗਲੇ ਦੀ ਸਮੱਸਿਆ ਹੈਗੀ ਹੈ ਤਾਂ ਉਹਦਾ ਵੀ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਗਰਾਰਾ ਕਰਨਾ, ਜਿਵੇਂ ਆਪਾਂ ਮੂੰਹ ਦੀ ਬਦਬੂ ਵਾਸਤੇ ਜਿੰਨਾ ਕੁ ਰੇਸ਼ੋ ਚਮਚਾ ਤੀਜਾ ਕੁ ਹਿੱਸਾ ਅੱਧੇ ਗਲਾਸ ਪਾਣੀ ਦੇ ਵਿੱਚ ਲਿਆ, ਅਤੇ ਇਹਦੇ ਨਾਲ ਗਰਾਰੇ ਕਰਨ ਦੇ ਨਾਲ ਜਿਹੜਾ ਹੈਗਾ ਉਹ ਸਾਨੂੰ ਉਹਦੀ ਸਮੱਸਿਆ ਤੋਂ ਠੀਕ ਹੋ ਜਾਂਦਾ। ਇਸੇ ਤਰ੍ਹਾਂ ਪਸ਼ੂਆਂ ਦੇ ਵਿੱਚ ਵੀ ਇਹ ਬਹੁਤ ਸਾਰੇ ਜਿਹੜਾ ਹੈਗਾ ਫਾਇਦੇ ਕਰਦਾ। ਪਸ਼ੂਆਂ ਨੂੰ ਬਦਹਜ਼ਮੀ ਹੋ ਜਾਂਦੀ ਹੈ, ਪਸ਼ੂਆਂ ਨੂੰ ਮੋਕ ਲੱਗ ਜਾਂਦੀ ਹੈ, ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਬੰਨ੍ਹ ਪੈ ਜਾਂਦਾ ਹੈ, ਤਾਂ ਉਹਦੇ ਵਾਸਤੇ ਵੀ ਅਸੀਂ ਇਹਦੀ ਵਰਤੋਂ ਆ ਜਿਹੜੀ ਉਹ ਕਰ ਸਕਦੇ ਹਾਂ। 50 ਕੁ ਗ੍ਰਾਮ ਦੇ ਕਰੀਬ ਪਸ਼ੂ ਨੂੰ ਅਸੀਂ ਆਟੇ ਦੇ ਰਾਹੀਂ ਜਾਂ ਕਿਸੇ ਵੀ ਤਰੀਕੇ ਦੇ ਦਿੰਦੇ ਹਾਂ, ਤਾਂ ਬੰਨ੍ਹ ਪਿਆ ਹੋਇਆ ਜਿਹੜਾ ਦੋ ਖੁਰਾਕਾਂ ਦੇਣ ਦੇ ਨਾਲ ਖੁੱਲ੍ਹ ਜਾਂਦਾ। ਇਹ ਅਕਸਰ ਜਿਹੜਾ ਜ਼ਿੰਦਗੀ ਦੇ ਵਿੱਚ ਵਰਤੇ ਹੋਈਆਂ ਚੀਜ਼ਾਂ ਨੇ, ਜਿਨ੍ਹਾਂ ਦੇ ਰਿਜ਼ਲਟ ਆਏ, ਉਹ ਤੁਹਾਡੇ ਨਾਲ ਸ਼ੇਅਰ ਕੀਤੇ। ਹੋਰ ਵੀ ਇਹਦੇ ਕਾਫੀ ਗੁਣ ਨੇ ਜਿਨ੍ਹਾਂ ਦਾ ਅੱਜ ਜਿਹੜਾ ਹੈਗਾ ਹੋ ਸਕਦਾ ਗੱਲਬਾਤ ਕਰਨ ਦੇ ਵਿੱਚ ਰਹਿ ਗਿਆ ਹੋਵੇ ਵਰਣਨ। ਸੋ ਉਮੀਦ ਕਰਦੇ ਹਾਂ, ਕਾਫੀ ਕੋਸ਼ਿਸ਼ ਕੀਤੀ ਅਸੀਂ ਆਪਦੇ ਵੱਲੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ, ਬਹੁਤ ਸਾਰੀਆਂ ਬਿਮਾਰੀਆਂ ਦਾ ਜ਼ਿਕਰ ਕੀਤਾ ਜਿਹੜੀਆਂ ਅਕਸਰ ਹੀ ਸਾਨੂੰ ਤੰਗ ਪਰੇਸ਼ਾਨ ਕਰਦੀਆਂ ਨੇ, ਉਹਨਾਂ ਤੋਂ ਸਾਨੂੰ ਇਹ ਨਿਜਾਤ ਦਿਵਾਉਂਦਾ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਔਰ ਤੁਹਾਨੂੰ ਵੀਡੀਓ ਕਿਵੇਂ ਲੱਗੀ ਉਹਦੇ ਬਾਰੇ ਜ਼ਿਕਰ ਵੀ ਜ਼ਰੂਰ ਕਰਨਾ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰੋ ਤਾਂ ਕਿ ਅਗਲੀ ਜੋ ਵੀ ਵੀਡੀਓ ਆਵੇ ਉਹ ਤੁਹਾਡੇ ਨਾਲ ਸਾਂਝ ਹੈ ਜਿਹੜੀ ਨਵੀਂ ਵੀਡੀਓ ਦੀ ਪੈਂਦੀ ਰਹੇ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।